DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਭਾਰਤ ਦੇ ਵੱਲੋਂ ਇੱਕ ਵਾਰ ਹੋਰ ਮੀਲ ਦਾ ਪੱਥਰ ਸਾਬਤ ਹੋਇਆ ਹੈ। ਭਾਰਤੀ ਆਰਮੀ ਔਰ ਏਅਰ ਫੋਰਸ ਦੇ ਵੱਲੋਂ ਬੀਤੇ ਕੱਲ ਇੱਕ ਐਸਾ ਪ੍ਰੀਖਣ ਕੀਤਾ ਗਿਆ ਜਿਸ ਦੇ ਨਾਲ ਦੁਨੀਆ ਦੇ ਵਿੱਚ ਇੱਕ ਮਿਸਾਲ ਕਾਇਮ ਕੀਤੀ ਗਈ ਹੈ। ਦਰਅਸਲ ਭਾਰਤ ਨੇ ਇੱਕ portable hospital ਬਣਾਇਆ। ਤੁਹਾਨੂੰ ਤਸਵੀਰ ਵੀ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ। ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਦਿਖਾ ਰਹੇ ਸੀ। ਇੱਕ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ portable hospital ਇਸ ਤਰੀਕੇ ਦਾ ਬਣਾਇਆ ਕਿ ਤੁਸੀਂ ਇੱਕ ਜਗ੍ਹਾ ਤੋਂ ਇਸ ਨੂੰ ਦੂਸਰੀ ਜਗ੍ਹਾ ਦੇ ਉੱਤੇ 1 ਘੰਟੇ ਦੇ ਵਿੱਚ ਵਿੱਚ ਸ਼ਿਫਟ ਕਰ ਸਕਦੇ ਹੋ ਔਰ 15 ਮਿੰਟ ਦੇ ਵਿੱਚ ਵਿੱਚ ਉੱਥੇ ਇਸ ਨੂੰ ਪਹੁੰਚਾ ਕੇ ਤੁਸੀਂ ਇਸ ਤੋਂ ਕੰਮ ਲੈਣਾ ਸ਼ੁਰੂ ਕਰ ਸਕਦੇ ਹੋ। ਸੋ ਆਰਮੀ ਔਰ ਏਅਰ ਫੋਰਸ ਦੇ ਵੱਲੋਂ ਬੀਤੇ ਕੱਲ ਇਸ ਦਾ ਪ੍ਰੀਖਣ ਕੀਤਾ ਗਿਆ। ਇਸ ਨੂੰ ਨਾਮ ਦਿੱਤਾ ਗਿਆ ਹੈ ਕਿਊਬ। ਇਸ ਨੂੰ ਕਿਊਬ ਨੂੰ ਤੁਸੀਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਲਿਜਾ ਸਕਦੇ ਹੋ। ਦਰਅਸਲ ਇਹ ਕੰਮ ਕੀ ਕਰੇਗਾ? ਇਹਦਾ ਕੰਮ ਇਹ ਹੋਏਗਾ ਕਿ ਜਦੋਂ ਵੀ ਤੁਸੀਂ ਕਿਤੇ ਹੜ੍ਹ ਦਾ ਮਾਹੌਲ ਦੇਖਦੇ ਹੋ, ਉੱਥੇ ਰਾਹ ਟੁੱਟ ਜਾਂਦੇ ਨੇ, ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀਆਂ ਸਿਹਤ ਸੁਵਿਧਾਵਾਂ ਹੁੰਦੀਆਂ ਨੇ, ਉਹਨਾਂ ਨੂੰ ਪਹੁੰਚਾਇਆ ਨਹੀਂ ਜਾ ਸਕਦਾ। ਇਸ ਕਰਕੇ ਆਰਮੀ ਔਰ ਏਅਰ ਫੋਰਸ ਦੇ ਵੱਲੋਂ ਔਰ ਸਿਹਤ ਮੰਤਰਾਲੇ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਜਿਸ ਦੇ ਵਿੱਚ ਇਹ ਕਿਊਬ ਹਸਪੀਟਲ ਇਹਨੂੰ ਪੈਰਾਡ੍ਰੌਪ ਕੀਤਾ ਗਿਆ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਜਹਾਜ਼ ਦੇ ਰਾਹੀਂ 15,000 ਫੁੱਟ ਦੀ ਉਚਾਈ ਦੇ ਉੱਤੋਂ ਇਸ ਨੂੰ ਪੈਰਾਡ੍ਰੌਪ ਕੀਤਾ ਗਿਆ ਔਰ ਪੈਰਾਡ੍ਰੌਪ ਕਰਕੇ ਉਸ ਥਾਂ ਦੇ ਉੱਤੇ ਭੇਜਿਆ ਗਿਆ ਜਿਹੜੀ ਥਾਂ ਦੇ ਉੱਤੇ ਇਸ ਦੀ ਜ਼ਰੂਰਤ ਸੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇ ਵਿੱਚ ਕਿਤੇ ਵੀ ਹੜ੍ਹ ਆਉਂਦੇ ਨੇ, ਭੁਚਾਲ ਆਉਂਦੇ ਨੇ ਜਾਂ ਫਿਰ ਕੋਈ ਐਸੀ ਤਰਾਸਦੀ ਆਉਂਦੀ ਹੈ ਜਿੱਥੇ ਰਾਹਤ ਸਮੱਗਰੀ ਪਹੁੰਚਾਉਣੀ ਬਹੁਤ ਜ਼ਰੂਰੀ ਹੁੰਦੀ ਹੈ, ਈਵਨ ਕਿ ਤੁਸੀਂ ਯੁੱਧ ਦੇ ਮੈਦਾਨ ਦੇ ਵਿੱਚ ਵੀ ਇਸ ਕਿਊਬ ਨੂੰ ਬੜੇ ਪੈਰਾਡ੍ਰੌਪ ਕਰ ਸਕਦੇ ਹੋ ਆਰਾਮ ਦੇ ਨਾਲ ਔਰ ਉੱਥੇ ਜਿਹੜੇ ਆਰਮੀ ਦੇ ਜਵਾਨ ਹੁੰਦੇ ਨੇ, ਜਿਨ੍ਹਾਂ ਦੇ ਗੋਲੀ ਲੱਗ ਜਾਂਦੀ ਹੈ, ਜ਼ਖਮੀ ਹੋ ਜਾਂਦੇ ਨੇ, ਉਹਨਾਂ ਨੂੰ 15 ਮਿੰਟ ਦੇ ਵਿੱਚ ਵਿੱਚ ਤੁਸੀਂ ਸੁਵਿਧਾ, ਇਹਦੇ ਵਿੱਚ ਇਕਵਿਪਮੈਂਟ ਐਸੇ ਨੇ, ਲੇਟੈਸਟ ਇਕਵਿਪਮੈਂਟਸ ਨੇ ਔਰ ਉੱਥੇ ਹੀ ਉਹਨਾਂ ਨੂੰ ਹਰੇਕ ਤਰ੍ਹਾਂ ਦੀ ਸੁਵਿਧਾ ਜਿਹੜੀ ਹੈ ਉੱਥੇ ਪ੍ਰੋਵਾਈਡ ਕਰਵਾਈ ਜਾ ਸਕਦੀ ਹੈ। ਸੋ ਇੱਕ ਵੱਡਾ ਉਪਰਾਲਾ ਕਹਿ ਸਕਦੇ ਹਾਂ, ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਨੂੰ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਹੋਰ ਇਸ ਦੇ ਕੀ ਕੀ ਫਾਇਦੇ ਹੋਣਗੇ, ਉਹਦੇ ਬਾਰੇ ਵੀ ਚਰਚਾ ਕਰਾਂਗੇ, ਕਿਉਂਕਿ ਏਅਰ ਫੋਰਸ ਤੇ ਆਰਮੀ ਦੇ ਵੱਲੋਂ ਇਸ ਦਾ ਉਪਰਾਲਾ ਇਸ ਕਰਕੇ ਕੀਤਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਏ। ਦੁਨੀਆ ਦਾ ਇਹ ਪਹਿਲਾ ਪੋਰਟੇਬਲ ਹਸਪੀਟਲ ਹੈ ਜਿਸ ਨੂੰ ਪੈਰਾ ਡ੍ਰੌਪ ਕੀਤਾ ਗਿਆ। ਬੀਤੇ ਕੱਲ ਇਸ ਦਾ ਸਫਲ ਪ੍ਰੀਖਣ ਕੀਤਾ ਗਿਆ। ਭਾਰਤ ਦੇ ਵਿੱਚ ਪੋਰਟੇਬਲ ਹਸਪਤਾਲ ਨੂੰ C-130J Hercules ਵਿਮਾਨ, ਜਿਹੜਾ ਕਿ ਤੁਸੀਂ ਜਹਾਜ਼ ਦੇਖ ਰਹੇ ਹੋ, ਇਸ ਨੂੰ 15,000 ਫੁੱਟ ਦੀ ਉਚਾਈ ਦੇ ਉੱਤੋਂ ਇਸ ਨੂੰ ਪੈਰਾ ਡ੍ਰੌਪ ਕੀਤਾ ਗਿਆ। ਆਰਮੀ ਦੇ ਪੈਰਾ ਬ੍ਰਿਗੇਡ ਨੇ ਪ੍ਰੀਸੀਜਨ ਡ੍ਰੌਪ ਇਕਵਿਪਮੈਂਟਸ ਦਾ ਇਸਤੇਮਾਲ ਕਰਕੇ ਇਹਨੂੰ ਥੱਲੇ ਲਾਇਆ ਅਤੇ ਪੋਰਟੇਬਲ ਹਸਪੀਟਲ ਜਿਹੜਾ ਸੀ ਉਸ ਨੂੰ ਥੱਲੇ ਗਿਰਾਇਆ ਗਿਆ। ਤੁਸੀਂ ਤਸਵੀਰ ਦੇ ਵਿੱਚ ਦੇਖ ਰਹੇ ਹੋ, ਉਹ ਜੋ ਉੱਤੋਂ ਉੱਪਰੋਂ ਪੈਰਾ ਡ੍ਰੌਪ ਕੀਤਾ ਜਾ ਰਿਹਾ, ਉਹ ਹਸਪੀਟਲ ਹੈ, ਕਿਊਬ ਹੈ। ਉਸ ਕਿਊਬ ਦੇ ਵਿੱਚ ਐਸੇ ਇਕਵਿਪਮੈਂਟਸ ਨੇ ਜਿਹੜੇ ਉਹਨਾਂ ਥਾਵਾਂ ਦੇ ਉੱਤੇ ਬੜੀ ਜਲਦੀ ਪਹੁੰਚਦੇ ਨੇ ਔਰ 15 ਮਿੰਟ ਦੇ ਵਿੱਚ ਵਿੱਚ ਜਦੋਂ ਉਹ ਜ਼ਮੀਨ ਤੇ ਆਂਦਾ ਹੈ, ਉਸ ਤੋਂ ਬਾਅਦ 15 ਮਿੰਟ ਦਾ ਸਮਾਂ ਲੱਗਦਾ ਉਸ ਨੂੰ ਸੈਟਅਪ ਉਸ ਦਾ ਕਰਨ ਦੇ ਲਈ। 15 ਮਿੰਟਾਂ ਬਾਅਦ ਤੁਸੀਂ ਹਰੇਕ ਤਰੀਕੇ ਦੀ ਸੁਵਿਧਾ ਜਿਹੜੀ ਹੈ ਉਹ ਪ੍ਰੋਵਾਈਡ ਕਰ ਸਕਦੇ ਹੋ। ਔਰ ਇਸ ਦੇ ਨਾਲ ਕੀ ਹੋਏਗਾ ਕਿ ਇਹਨੂੰ ਬਣਾਇਆ ਕਿਨੇ? ਆਰੋਗਯ ਮੈਤਰੀ ਕਿਊਬ ਇਹਦੀ ਖਾਸੀਅਤ ਹੈ। ਇਸ ਦਾ ਨਾਮ ਰੱਖਿਆ ਗਿਆ ਆਰੋਗਯ ਮੈਤਰੀ ਕਿਊਬ। ਇਸ ਕਿਊਬ ਨੂੰ ਮੈਦਾਨੀ ਇਲਾਕਿਆਂ ਤੋਂ ਪਹਾੜੀ ਇਲਾਕਿਆਂ ਦੇ ਵਿੱਚ ਪੈਰਾਡ੍ਰੌਪ ਆਸਾਨੀ ਦੇ ਨਾਲ ਕੀਤਾ ਜਾ ਸਕਦਾ ਹੈ। ਜਿਹੜੀਆਂ ਸਿਹਤ ਸੁਵਿਧਾਵਾਂ ਨੇ ਉਹ ਪਹੁੰਚਾਈਆਂ ਜਾ ਸਕਦੀਆਂ ਨੇ। ਤੈਅ ਜਗ੍ਹਾ ਤੇ ਪਹੁੰਚਣ ਦੇ ਲਈ 15 ਮਿੰਟ ਦੇ ਅੰਦਰ ਅੰਦਰ ਕਿਊਬ ਨੂੰ ਯੂਜ਼ ਕਰਨ ਦੇ ਲਈ ਤਿਆਰ ਕੀਤਾ ਜਾ ਸਕਦਾ। ਇਸ ਦੀ ਖਾਸੀਅਤ ਹੈ। ਭੂਕੰਪ ਆਏ, ਭੁਚਾਲ ਆ ਜਾਏ, ਹੜ੍ਹ ਆ ਜਾਣ ਜਾਂ ਜੰਗਲ ਦੇ ਵਿੱਚ ਅੱਗ ਲੱਗ ਜਾਏ ਜਾਂ ਫਿਰ ਯੁੱਧ ਦੇ ਮੈਦਾਨ ਦੇ ਵਿੱਚ ਇਸ ਨੂੰ ਯੂਜ਼ ਕੀਤਾ ਜਾ ਸਕਦਾ ਹੈ ਔਰ ਬੜੀ ਜਲਦੀ 15 ਮਿੰਟਾਂ ਦੇ ਵਿੱਚ ਵਿੱਚ ਬਿਲਕੁਲ ਤਿਆਰ ਹੋ ਜਾਂਦਾ ਹੈ ਔਰ 1 ਘੰਟੇ ਦੇ ਅੰਦਰ ਅੰਦਰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦੇ ਉੱਤੇ ਸ਼ਿਫਟ ਕੀਤਾ ਜਾ ਸਕਦਾ ਹੈ ਇਸ ਨੂੰ। ਔਰ ਕਿਊਬ ਦੇ ਹਾਈਟੈਕ ਇਕਵਿਪਮੈਂਟਸ ਜਿਹੜੇ ਨੇ ਉਹਨੂੰ ਯੂਜ਼ ਕਰ ਸਕਦੇ ਨੇ। ਗੋਲੀ ਲੱਗਣ ਤੇ ਜਿਹੜੇ ਘਾਇਲ ਹੁੰਦੇ ਨੇ ਜਵਾਨ, ਉਹਨਾਂ ਨੂੰ ਹਰੇਕ ਤਰ੍ਹਾਂ ਦੀ ਸੁਵਿਧਾ ਇਸ ਕਿਊਬ ਦੇ ਵਿੱਚੋਂ ਮਿਲ ਸਕਦੀ ਹੈ। ਸੋ ਤੁਸੀਂ ਕਹਿ ਸਕਦੇ ਹੋ ਕਿ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜਿਹੜੇ ਲੋਕ ਨੇ ਦੇਸ਼ ਦੇ ਜਾਂ ਫਿਰ ਆਰਮੀ ਦੇ ਜਵਾਨ ਨੇ, ਉਹਨਾਂ ਦੀ ਰੱਖਿਆ ਕਰਨ ਦੇ ਲਈ ਇਹ ਜਿਹੜੀ ਕਿਊਬ ਹੈ, ਇਹ ਇੱਕ ਅਹਿਮ ਰੋਲ ਅਦਾ ਕਰੇਗੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਭਾਰਤ ਦੁਨੀਆ ਦਾ ਪਹਿਲਾ ਦੇਸ਼ ਹੈ ਜਿਸ ਨੇ ਇਹ ਪੋਰਟੇਬਲ ਹਸਪੀਟਲ ਬਣਾਇਆ ਹੈ, ਕਿਊਬ ਬਣਾਇਆ ਹੈ, ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਆਰਮੀ ਔਰ ਏਅਰ ਫੋਰਸ ਔਰ ਹੋਰ ਆਮ ਲੋਕ ਜਿਹੜੇ ਨੇ ਉਹਨਾਂ ਨੂੰ ਸੁਵਿਧਾਵਾਂ ਪਹੁੰਚਾਈਆਂ ਜਾ ਸਕਦੀਆਂ ਨੇ। ਸੋ ਇੱਕ ਵੱਡਾ ਉਪਰਾਲਾ ਜਿਸ ਦੇ ਨਾਲ ਇਸ ਨੂੰ ਪੈਰਾ ਡ੍ਰੌਪ ਕੀਤਾ ਜਾ ਸਕਦਾ ਹੈ। ਇਸ ਉਪਰਾਲੇ ਦੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਫਾਇਦੇ ਹੋਣਗੇ। ਭਾਰਤ ਨੇ ਪਹਿਲਾ ਪੋਰਟੇਬਲ ਹਸਪੀਟਲ ਕਿਊਬ ਦਾ ਸਫਲ ਪੈਰਾ ਡ੍ਰੌਪ ਕੀਤਾ ਹੈ। ਬੀਤੇ ਕੱਲ੍ਹ ਇਸ ਦਾ ਪ੍ਰੀਖਣ ਕੀਤਾ ਗਿਆ ਔਰ ਉਸ ਤੋਂ ਇਹ ਵੀ ਸਾਹਮਣੇ ਆ ਗਿਆ ਹੈ, ਸਿੱਧ ਹੋ ਗਿਆ ਹੈ ਕਿ ਹੁਣ ਭਾਰਤ ਇਸ ਰਸਤੇ ਵੱਲ ਇੱਕ ਨਵਾਂ ਕਦਮ ਹੈ, ਇੱਕ ਨਵੀਂ ਉਡਾਨ ਹੈ, ਕਿਉਂਕਿ ਇਸ ਦੇ ਰਾਹੀਂ ਅਸੀਂ ਆਪਣੇ ਹਜ਼ਾਰਾਂ ਸੈਂਕੜੇ ਜਵਾਨਾਂ ਦੀਆਂ ਜਾਨਾਂ ਔਰ ਆਮ ਲੋਕਾਂ ਦੀਆਂ ਜਾਨਾਂ ਬਚਾ ਸਕਦੇ ਹਾਂ। ਸੋ ਭਾਰਤ ਦੇ ਖਾਤੇ ਦੇ ਵਿੱਚ ਇੱਕ ਹੋਰ ਉਪਲਬਧੀ ਕਹਿ ਸਕਦੇ ਹਾਂ ਕਿ ਦਰਜ ਹੋ ਗਈ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।